ਸਰਕਾਰ ਨੇ ਕੰਮ ਕੀਤੇ ਹੁੰਦੇ ਜਾਂ ਉਹਨਾਂ ਨੇ ਆਪਦੀ ਪਕੜ ਬਣਾਈ ਹੁੰਦੀ ਜਾਂ ਕਿਸੇ ਵੀ ਸੈਕਟਰ ਦੇ ਵਿੱਚ ਕੰਮ ਕੀਤੇ ਹੁੰਦੇ, ਤਾਂ ਉਹਨਾਂ ਨੂੰ ਆਮ ਲੋਕਾਂ ਤੋਂ ਡਰ ਨਹੀਂ ਲੱਗਣਾ ਸੀ। ਜਿੰਨੇ ਵੀ ਫਰੀਦਕੋਟ ਸ਼ਹਿਰ ਦੇ ਵਸਨੀਕ ਆ, ਜੋ ਇੱਥੋਂ ਦੇ ਰਹਿਣ ਵਾਲੇ ਆ, ਉਹ ਬਾਬਾ ਫਰੀਦ ਨਤਮਸਤਕ ਹੋਣ ਜਾਂਦੇ ਆ ਤੇ ਨਤਮਸਤਕ ਹੋਣ ਜਾਂਦੇ ਤੇ ਤੜਕੇ ਤੋਂ ਹੀ ਉੱਥੇ ਬਹੁਤ ਅ, ਫਰੀਦਕੋਟ ਸਾਰੇ ਹੀ ਸ਼ਹਿਰ ਨੂੰ ਤੇ ਅ, ਬਾਬਾ ਫਰੀਦ ਦੇ ਨੇੜੇ ਤੇੜੇ ਮੁਹੱਲਿਆਂ ਨੂੰ ਤੇ ਇਲਾਕੇ ਨੂੰ ਐਨ ਪੁਲਿਸ ਛਾਉਣੀ ਵਿੱਚ ਤਬਦੀਲ ਕਰ ਦਿੱਤਾ।
ਹੂੰ
ਜਾਂ ਹੁੰਦੇ ਸੀ ਜਾਂ ਅਖਵਾਉਂਦੇ ਹੁੰਦੇ ਸੀ, ਮੈਂ ਆਮ ਘਰ ਦਾ ਮੁੰਡਾ, ਮੈਂ ਮਾਸਟਰ ਮਹਿੰਦਰ ਸਿੰਘ ਦਾ ਮੁੰਡਾ, ਮੈਂ ਕਿਸਾਨਾਂ ਦਾ ਮੁੰਡਾ, ਉਹਨਾਂ ਨੂੰ ਅੱਜ ਉਹੀ ਕਿਸਾਨਾਂ ਤੋਂ, ਉਹੀ ਆਮ ਘਰਾਂ ਦੇ ਮੁੰਡਿਆਂ ਤੋਂ, ਜੋ ਆਪਦੀ ਕੋਈ ਤਿੰਨ ਸੌ, ਕੋਈ ਦੋ ਸੌ ਦਿਹਾੜੀ ਬਣਾ ਕੇ ਆਪਦਾ ਰੁਜ਼ਗਾਰ ਚਲਾਉਂਦਾ, ਆਪਦਾ ਘਰ ਚਲਾਉਂਦਾ, ਆਪਦੇ ਬੱਚਿਆਂ ਨੂੰ ਉਹੀ ਦੋ ਰੁਪਈਏ ਜੋੜ ਕੇ ਦਿਨ ਦਾ ਰਾਸ਼ਨ ਪਾਣੀ ਖਵਾਉਂਦਾ, ਤੇ ਅੱਜ ਉਹਨਾਂ ਤੋਂ ਡਰ ਲੱਗਣ ਲੱਗ ਪਿਆ।
ਜੀ।
ਸ਼ਾਮ ਦਸ ਵਜੇ ਪੁਲਿਸ ਵੱਲੋਂ ਇਸ ਤਰੀਕੇ ਨਾਲ ਸਾਡੇ ਪਿੰਡ ਸਿਵੀਆਂ ਵਿਖੇ ਆਇਆ ਗਿਆ ਵੀ ਜਿਵੇਂ ਪਤਾ ਨਹੀਂ ਕਿੱਡੇ ਕ੍ਰਿਮੀਨਲ ਬੰਦੇ ਨੂੰ ਅਸੀਂ ਲੈ ਕੇ ਜਾਣਾ ਹੋਵੇ। ਅੱਜ ਤੋਂ ਦਸ ਦਿਨ ਪਹਿਲਾਂ ਦੀ ਖਬਰ ਵੇਖ ਲਓ ਤੇ ਦਸ ਦਿਨ ਬਾਅਦ ਦੀ ਖਬਰ ਵੇਖ ਲਿਓ, ਉਹੀ ਜਿੱਥੇ ਕੋਈ ਡਕੈਤੀਆਂ ਹੋ ਰਹੀਆਂ, ਜਿੱਥੇ ਕੋਈ ਹੋਰ ਘਟਨਾਵਾਂ, ਜਿੱਥੇ ਕੋਈ ਗਲਤ ਅਨਸਰ ਫਿਰਦੇ ਆ, ਉਹਨਾਂ ਨੂੰ ਪੁਲਿਸ ਵੱਲੋਂ ਨਹੀਂ ਡੱਕਿਆ ਜਾ ਰਿਹਾ। ਤੇ ਜਿਹੜੇ ਲੋਕ ਪੱਖੀ ਗੱਲਾਂ ਕਰਦੇ ਆ, ਜੋ ਲੋਕਾਂ ਨੂੰ ਜਾਗਰੂਕ ਕਰਦੇ ਆ ਜਾਂ ਕਿਸਾਨੀ ਪ੍ਰਤੀ ਆਪਦੀ ਆਵਾਜ਼ ਬੁਲੰਦ ਕਰਦੇ ਆ, ਉਹਨਾਂ ਨੂੰ ਇਸ ਤਰੀਕੇ ਨਾਲ ਡੱਕਿਆ ਜਾ ਰਿਹਾ।
ਅੱਜ ਫਰੀਦਕੋਟ ਦੇ ਵਿੱਚ ਸੀਐਮ ਭਗਵੰਤ ਮਾਨ ਦੀ ਫੇਰੀ ਸੀ। ਉਹਨਾਂ ਨੇ ਝੰਡਾ ਜਿਹੜਾ ਉਹ ਫਰੀਦਕੋਟ ਦੇ ਨਹਿਰੂ ਸਟੇਡੀਅਮ ਦੇ ਵਿੱਚ ਲਹਿਰਾਉਣਾ ਸੀ, ਪਰ ਉਸ ਤੋਂ ਪਹਿਲਾਂ ਆਸੇ-ਪਾਸੇ ਦੇ ਪਿੰਡਾਂ ਦੇ ਵਿੱਚ, ਪੂਰੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਵੱਡੀ ਹਲਚਲ ਆ ਜਿਹੜੀ ਉਹ ਸਾਨੂੰ ਨਜ਼ਰ ਆਈ ਆ। ਕੁਝ ਲੋਕਾਂ ਦੇ ਘਰਾਂ ਉੱਪਰ ਛਾਪੇਮਾਰੀ ਹੋਈ, ਕੁਝ ਆਗੂਆਂ ਨੂੰ ਰਾਤ ਹੀ ਆ ਜਿਹੜਾ ਉਹ ਗ੍ਰਿਫਤਾਰ ਕਰ ਲਿਆ ਗਿਆ ਔਰ ਥਾਣੇ ਦੇ ਵਿੱਚ ਪੂਰੀ ਰਾਤ ਆ ਜਿਹੜਾ ਉਹ ਰੱਖਿਆ ਗਿਆ। ਤਾਂ ਅਸੀਂ ਗੱਲ ਕਰ ਰਹੇ ਹਾਂ ਯਾਦਵਿੰਦਰ ਸਿੰਘ ਸਿਵੀਆਂ, ਜੋ ਕਿ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਬਲਾਕ ਦੇ ਪ੍ਰਧਾਨ ਨੇ। ਤਾਂ ਗੱਲਬਾਤ ਕਰਾਂਗੇ ਬਾਈ ਹੋਣਾਂ ਦੇ ਨਾਲ ਕਿ ਕਿਸ ਤਰ੍ਹਾਂ ਸਾਰੀ ਗੱਲਬਾਤ ਹੋਈ ਹੈ। ਬਾਈ, ਸਭ ਤੋਂ ਪਹਿਲਾਂ ਸਵਾਗਤ।
ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਸੰਘਰਸ਼ The Struggle ਟੀਵੀ ਦਾ ਤੁਹਾਡੇ ਵੇਖ ਰਹੇ ਜਿੰਨੇ ਵੀ ਸਰੋਤੇ ਆ, ਸਾਰਿਆਂ ਨੂੰ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਅੱਛਾ ਬਾਈ, ਪ੍ਰੋਗਰਾਮ ਫਰੀਦਕੋਟ, ਸੀਐਮ ਸਾਹਿਬ ਨੇ ਝੰਡਾ ਚੜਾਉਣਾ ਸੀ ਸਿਰਫ, ਪਰ ਉਸ ਤੋਂ ਪਹਿਲਾਂ ਤੁਹਾਨੂੰ ਗ੍ਰਿਫਤਾਰ ਕਰ ਲਿਆ ਗਿਆ। ਕੀ ਕਾਰਨ ਮੰਨਦੇ ਹੋ, ਇੰਨਾ ਡਰ ਕਿਉਂ ਸੀਗਾ ਸਰਕਾਰ ਨੂੰ?
ਦੇਖੋ ਜੀ, ਜੇ ਸਰਕਾਰ ਨੇ ਕੰਮ ਕੀਤੇ ਹੁੰਦੇ ਜਾਂ ਉਹਨਾਂ ਨੇ ਆਪਦੀ ਪਕੜ ਬਣਾਈ ਹੁੰਦੀ ਜਾਂ ਕਿਸੇ ਵੀ ਸੈਕਟਰ ਦੇ ਵਿੱਚ ਕੰਮ ਕੀਤੇ ਹੁੰਦੇ, ਤਾਂ ਉਹਨਾਂ ਨੂੰ ਆਮ ਲੋਕਾਂ ਤੋਂ ਡਰ ਨਹੀਂ ਲੱਗਣਾ ਸੀ।
ਹੂੰ ਹੂੰ
ਦੇਖੋ, ਸਾਡੇ ਸੀਐਮ ਸਾਹਿਬ ਅੱਜ ਪੰਦਰਾਂ ਅਗਸਤ ਆ, ਝੰਡਾ ਲਹਿਰਾਉਣ ਦੀ ਰਸਮ ਅਦਾ ਕਰਨੀ ਸੀ ਤੇ ਉਹ ਬੀਤੀ ਸ਼ਾਮ ਹੀ, ਕੱਲ ਸ਼ਾਮ ਹੀ ਫਰੀਦਕੋਟ ਵਿਖੇ ਪਹੁੰਚੇ।
ਹਾਂ। ਹਾਂ। ਹਾਂ।
ਤੇ ਕੱਲ ਦਾ ਦਿਨ ਆ ਜਿਹੜਾ, ਉਹ ਦਿਨ ਵੀਰਵਾਰ ਸੀ ਤੇ ਜਿੰਨੇ ਵੀ ਫਰੀਦਕੋਟ ਸ਼ਹਿਰ ਦੇ ਵਸਨੀਕ ਆ, ਜੋ ਇੱਥੋਂ ਦੇ ਰਹਿਣ ਵਾਲੇ ਆ, ਉਹ ਬਾਬਾ ਫਰੀਦ ਨਤਮਸਤਕ ਹੋਣ ਜਾਂਦੇ ਆ।
ਹਾਂ। ਹਾਂ।
ਤੇ ਨਤਮਸਤਕ ਹੋਣ ਜਾਂਦੇ ਤੇ ਤੜਕੇ ਤੋਂ ਹੀ ਉੱਥੇ ਬਹੁਤ ਫਰੀਦਕੋਟ ਸਾਰੇ ਹੀ ਸ਼ਹਿਰ ਨੂੰ ਤੇ ਬਾਬਾ ਫਰੀਦ ਦੇ ਨੇੜੇ ਤੇੜੇ ਮੁਹੱਲਿਆਂ ਨੂੰ ਤੇ ਇਲਾਕੇ ਨੂੰ ਐਨ ਪੁਲਿਸ ਛਾਉਣੀ ਵਿੱਚ ਤਬਦੀਲ ਕਰ ਦਿੱਤਾ, ਜਾਂ ਇੱਕ ਛਾਉਣੀ ਆਪਾਂ ਕਹਿ ਦਿੰਦੇ ਹਾਂ ਵੀ ਛਾਉਣੀ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ।
ਹਾਂ।
ਉੱਥੇ ਆਉਣ ਜਾਣ ਵਾਲੇ ਰਾਹਗੀਰ ਨੂੰ ਆਉਣਾ ਜਾਣ ਦੀ ਬਹੁਤ ਪਰੇਸ਼ਾਨੀ ਆਉਂਦੀ ਰਹੀ ਤੇ ਜੋ ਆਪਦਾ ਰੁਜ਼ਗਾਰ ਚਲਾ ਰਹੇ ਆ ਬਾਬਾ ਫਰੀਦ ਦੇ ਨਗਰੀ ਦੇ ਆਸੇ-ਪਾਸੇ, ਜੋ ਬਾਬਾ ਟਿੱਲਾ ਫਰੀਦ ਆ, ਉੱਥੇ ਆਪਦਾ ਰੁਜ਼ਗਾਰ ਚਲਾ ਰਹੇ ਸੀ, ਉੱਥੇ ਜੋ ਵੀ ਰੇਹੜੀਆਂ ਲੱਗੀਆਂ ਸੀ, ਕੋਈ ਦੁਕਾਨਾਂ ਸੀ, ਸੀਐਮ ਮਾਨ ਜੋ ਕਦੇ ਕਹਿੰਦੇ ਹੁੰਦੇ ਸੀ ਜਾਂ ਅਖਵਾਉਂਦੇ ਹੁੰਦੇ ਸੀ, ਮੈਂ ਆਮ ਘਰ ਦਾ ਮੁੰਡਾ, ਮੈਂ ਮਾਸਟਰ ਮਹਿੰਦਰ ਸਿੰਘ ਦਾ ਮੁੰਡਾ, ਮੈਂ ਕਿਸਾਨਾਂ ਦਾ ਮੁੰਡਾ, ਉਹਨਾਂ ਨੂੰ ਅੱਜ ਉਹੀ ਕਿਸਾਨਾਂ ਤੋਂ, ਉਹੀ ਆਮ ਘਰਾਂ ਦੇ ਮੁੰਡਿਆਂ ਤੋਂ ਜੋ ਆਪਦੀ ਕੋਈ ਤਿੰਨ ਸੌ ਕੋਈ ਦੋ ਸੌ ਦਿਹਾੜੀ ਬਣਾ ਕੇ ਆਪਦਾ ਰੁਜ਼ਗਾਰ ਚਲਾਉਂਦਾ, ਆਪਦਾ ਘਰ ਚਲਾਉਂਦਾ, ਆਪਦੇ ਬੱਚਿਆਂ ਨੂੰ ਉਹੀ ਦੋ ਰੁਪਈਏ ਜੋੜ ਕੇ ਦਿਨ ਦਾ ਰਾਸ਼ਨ ਪਾਣੀ ਖਵਾਉਂਦਾ, ਤੇ ਅੱਜ ਉਹਨਾਂ ਤੋਂ ਡਰ ਲੱਗਣ ਲੱਗ ਪਿਆ।
ਹਾਂ। ਹਾਂ। ਹੂੰ। ਜੀ। ਹਾਂ।
ਤੇ ਜਿਹੜੇ ਕਹਿੰਦੇ ਹੁੰਦੇ ਸੀ ਇਹ ਕਿਸਾਨ ਆ ਜਿਹੜੇ, ਇਹਨਾਂ ਨੂੰ ਕੀ ਪਤਾ ਇਹ ਕਦੇ ਖੇਤ ਗਏ ਆ, ਤੇ ਦੂਸਰੇ ਪਾਸੇ ਆਪਦੇ ਆਪ ਨੂੰ ਖਵਾਉਂਦੇ ਸੀ, ਮੈਂ ਚੈਨ ਡੋਰੀਆਂ ਨਾਲ ਮੋਟਰਾਂ ਵੀ ਬਦਲਦਾ ਰਿਹਾ, ਮੈਂ ਪਾਈਪਾਂ ਦੇ ਟੋਟੇ ਵੀ ਬੋਰਾਂ 'ਚ ਪਾਉਂਦਾ ਰਿਹਾ, ਮੈਂ ਮੋਘਿਆਂ ਦੀਆਂ ਵਾਰੀਆਂ ਵੀ ਲਾਉਂਦਾ ਰਿਹਾ ਤੇ ਮੈਂ ਆਪਦੇ ਹੱਥੀਂ ਪੱਠੇ ਵੀ ਵੱਢਦਾ ਰਿਹਾ, ਮੈਂ ਤਕਰੀਬਨ ਖੇਤੀ ਦੇ ਕੰਮ ਕਰਦਾ।
ਹਾਂ ਹਾਂ। ਜੀ।
ਤੇ ਅੱਜ ਉਹਨਾਂ ਨੂੰ ਇਹ ਕਿਸਾਨ ਲੀਡਰਾਂ ਤੋਂ ਜੋ ਲੋਕ ਪੱਖੀ ਗੱਲਾਂ ਕਰਦੇ ਆ, ਜੋ ਲੋਕਾਂ ਦੇ ਪੱਖ ਦੀਆਂ ਗੱਲਾਂ ਕਰਦੇ ਆ, ਜੋ ਲੋਕ ਹਿਤੈਸ਼ੀ ਗੱਲਾਂ ਕਰਦੇ ਆ, ਉਹਨਾਂ ਤੋਂ ਫਿਰ ਅੱਜ ਇਹਨਾਂ ਨੂੰ ਕਾਹਦਾ ਡਰ?
ਹਾਂ।
ਜੇ ਇਹਨਾਂ ਨੇ ਅਸਲੀਅਤ ਵਿੱਚ ਸਹੀ ਨੀਤੀਆਂ ਲਿਆਂਦੀਆਂ ਹੁੰਦੀਆਂ, ਲੋਕ ਮਾਰੂ ਨੀਤੀਆਂ ਨਾ ਲਿਆਂਦੀਆਂ ਹੁੰਦੀਆਂ, ਤੇ ਅੱਜ ਜੋ ਫਰੀਦਕੋਟ ਜ਼ਿਲ੍ਹੇ ਦੇ ਨੇੜੇ ਤੇੜੇ ਦੇ ਪਿੰਡਾਂ ਵਿੱਚ ਕਿਸਾਨ ਆਗੂ ਬੈਠੇ ਆ ਜਾਂ ਕਿਸਾਨੀ ਦਾ ਦਰਦ ਲੈ ਕੇ ਜਾਂ ਲੋਕਾਂ ਦਾ ਦਰਦ ਲੈ ਕੇ ਲੋਕ ਬੈਠੇ ਆ, ਉਹ ਐਂ ਡਿਟੇਨ ਨਾ ਹੁੰਦੇ ਬਾਈ ਜੀ।
ਹਾਂ ਹਾਂ। ਬਾਈ, ਕਿੰਨੇ ਵਜੇ ਤੁਹਾਨੂੰ ਗ੍ਰਿਫਤਾਰ ਕੀਤਾ ਜਾਂਦਾ ਤੇ ਛੱਡਿਆ ਕਿੰਨੇ ਵਜੇ ਜਾਂਦਾ?
ਬਾਈ ਜੀ, ਕੱਲ ਸ਼ਾਮ ਦਸ ਵਜੇ ਪੁਲਿਸ ਵੱਲੋਂ ਇਸ ਤਰੀਕੇ ਨਾਲ ਸਾਡੇ ਪਿੰਡ ਸਿਵੀਆਂ ਵਿਖੇ ਆਇਆ ਗਿਆ ਵੀ ਜਿਵੇਂ ਪਤਾ ਨਹੀਂ ਕਿੱਡੇ ਕ੍ਰਿਮੀਨਲ ਬੰਦੇ ਨੂੰ ਅਸੀਂ ਲੈ ਕੇ ਜਾਣਾ ਹੋਵੇ।
ਜੀ।
ਇਹੀ ਸਿਵੀਆਂ ਪਿੰਡ ਆ ਇੱਕ ਪਾਸੇ ਜਿੱਥੇ ਕਿਸਾਨ ਆਗੂ ਆ, ਤੇ ਇਹੀ ਸਿਵੀਆਂ ਪਿੰਡ ਆ, ਅੱਜ ਤੋਂ ਦਸ ਦਿਨ ਪਹਿਲਾਂ ਦੀ ਖਬਰ ਵੇਖ ਲਓ ਤੇ ਦਸ ਦਿਨ ਬਾਅਦ ਦੀ ਖਬਰ ਵੇਖ ਲਿਓ, ਉਹੀ ਜਿੱਥੇ ਕੋਈ ਡਕੈਤੀਆਂ ਹੋ ਰਹੀਆਂ, ਜਿੱਥੇ ਕੋਈ ਹੋਰ ਘਟਨਾਵਾਂ, ਜਿੱਥੇ ਕੋਈ ਗਲਤ ਅਨਸਰ ਫਿਰਦੇ ਆ, ਉਹਨਾਂ ਨੂੰ ਪੁਲਿਸ ਵੱਲੋਂ ਨਹੀਂ ਡੱਕਿਆ ਜਾ ਰਿਹਾ।
ਜੀ।
ਤੇ ਜਿਹੜੇ ਲੋਕ ਪੱਖੀ ਗੱਲਾਂ ਕਰਦੇ ਆ, ਜੋ ਲੋਕਾਂ ਨੂੰ ਜਾਗਰੂਕ ਕਰਦੇ ਆ ਜਾਂ ਕਿਸਾਨੀ ਪ੍ਰਤੀ ਆਪਦੀ ਆਵਾਜ਼ ਬੁਲੰਦ ਕਰਦੇ ਆ, ਉਹਨਾਂ ਨੂੰ ਇਸ ਤਰੀਕੇ ਨਾਲ ਡੱਕਿਆ ਜਾ ਰਿਹਾ। ਤੇ ਅੱਜ ਸੀਐਮ ਮਾਨ ਭਾਵੇਂ ਸਾਡੇ ਦਸ ਸਵਾ ਦਸ ਮੇਰੇ ਹਿਸਾਬ 'ਚ ਇੱਥੋਂ ਰਵਾਨਗੀ ਕਰ ਗਈ ਸੀ, ਤੇ ਉਸ ਤੋਂ ਬਾਅਦ ਵੀ ਸਾਨੂੰ ਇਹਨਾਂ ਨੇ ਡੇਢ ਕੁ ਵਜੇ ਦਾ ਸਮਾਂ ਸੀ ਜਦੋਂ ਸਾਨੂੰ ਇਹਨਾਂ ਨੇ ਆਪਦੇ ਥਾਣਾ ਸਦਰ ਵਿਖੇ ਰਿਹਾ ਕੀਤਾ।
ਜੀ।
ਤੇ ਸਾਡੀ ਜਥੇਬੰਦੀ ਵੱਲੋਂ ਪੂਰਨ ਤੌਰ ਤੇ ਉੱਥੇ ਨਾਅਰੇਬਾਜ਼ੀ ਕਰਕੇ, ਮਾਨ ਸਰਕਾਰ ਦੇ ਨਾਅਰੇਬਾਜ਼ੀ ਲਾ ਕੇ ਤੇ ਉੱਥੇ ਆਪਦਾ ਪ੍ਰਦਰਸ਼ਨ ਵਿਖਾਇਆ ਗਿਆ। ਤੇ ਇਸ ਕਰਕੇ ਡੇਢ ਵਜੇ ਮੈਨੂੰ ਜਥੇਬੰਦੀ ਕ੍ਰਾਂਤੀਕਾਰੀ ਸਮੂਹ ਜ਼ਿਲ੍ਹਾ ਟੀਮ ਫਰੀਦਕੋਟ, ਜ਼ਿਲ੍ਹਾ ਕਮੇਟੀ ਫਰੀਦਕੋਟ, ਸਾਰੀ ਜਿੰਨੇ ਵੀ ਸਾਡੇ ਜ਼ਿਲ੍ਹੇ ਦੇ ਵਰਕਰ ਆ, ਉਹਨਾਂ ਵੱਲੋਂ ਡੇਢ ਕੁ ਵਜੇ ਦੇ ਤਕਰੀਬਨ ਰਿਹਾ ਕਰਵਾਇਆ ਗਿਆ।
ਸਰ, ਸਰਕਾਰ ਨੇ ਨਾ, ਸੀਐਮ ਭਗਵੰਤ ਮਾਨ ਸਾਹਿਬ ਉਹਨਾਂ ਨੇ ਅਕਸਰ ਹੀ ਇਹ ਕਿਹਾ ਕਿ ਸਵਾਲ ਕਰੋ, ਚਾਹੇ ਸੀਐਮ ਹੋਵੇ ਚਾਹੇ ਕੋਈ ਮਰਜ਼ੀ ਹੋਵੇ, ਕਹਿੰਦੇ ਸਵਾਲ ਕਰਨੇ ਚਾਹੀਦੇ ਆ। ਤੁਸੀਂ ਪ੍ਰੋਗਰਾਮ ਕਰਨਾ ਸੀ, ਸਵਾਲ ਕਰਨੇ ਸੀ, ਪਰ ਫਿਰ ਵੀ ਆਜ਼ਾਦੀ ਵਾਲੇ ਦਿਨ ਤੁਹਾਨੂੰ ਹੀ ਆ ਜਿਹੜਾ ਡਿਟੇਨ ਕਰ ਲਿੱਤਾ ਗਿਆ। ਆਜ਼ਾਦੀ ਦੇ ਦਿਹਾੜੇ ਤੇ ਲੋਕਾਂ ਨੂੰ ਸਵਾਲ ਕਰਨ ਤੱਕ ਦਾ ਜਿਹੜਾ ਕਹਿੰਦੇ ਹੁੰਦੇ ਆ ਵੀ ਆਜ਼ਾਦੀ ਨਹੀਂ ਹੈ। ਕਿਵੇਂ ਦੇਖਦੇ ਹੋ ਫਿਰ ਵੀ ਕਿੱਥੇ ਗਿਆ ਸਾਡਾ ਸਿਸਟਮ, ਕਿੱਥੇ ਗਈਆਂ ਉਹ ਗੱਲਾਂ ਵੀ ਲੋਕ ਤਾਂ ਆਜ਼ਾਦ ਨੇ ਜੀ, ਲੋਕਾਂ ਨੂੰ ਪੂਰਾ ਅਧਿਕਾਰ ਆ ਸੰਵਿਧਾਨ ਦੇ ਵਿੱਚ, ਫਿਰ ਅੱਜ ਕਿੱਥੇ ਨੇ ਉਹ ਸਾਰੀਆਂ ਗੱਲਾਂ?
ਦੇਖੋ ਜੀ, ਆਜ਼ਾਦੀ ਮਿਲੀ ਆਪਾਂ ਨੂੰ, ਇੱਕ ਅਸੀਂ ਆਮ ਹੀ ਗੱਲ ਕਰਦੇ ਹਾਂ ਵੀ ਉਹ ਆਜ਼ਾਦੀ ਨਹੀਂ, ਉਹ ਉਜਾੜਾ ਸੀ ਸਾਡਾ।
ਹੂੰ ਜੀ।
ਉਹ ਆਜ਼ਾਦੀ ਨਹੀਂ, ਉਹ ਉਜਾੜਾ ਸੀ ਸਾਡਾ। ਉਹ ਗੋਰੇ ਅੰਗਰੇਜ਼ ਉੱਠ ਗਏ, ਕਾਲੇ ਅੰਗਰੇਜ਼ ਆ ਗਏ।
ਹੂੰ ਜੀ।
ਇੱਥੋਂ ਕੋਈ ਸਾਨੂੰ ਆਜ਼ਾਦੀ ਨਹੀਂ ਮਿਲੀ, ਸਾਡਾ ਉਜਾੜਾ ਹੋਇਆ। ਸਾਨੂੰ ਹਰੇਕ ਪੱਖ ਤੋਂ ਨੀਵਾਂ ਦਿਖਾਇਆ ਜਾ ਰਿਹਾ ਸਾਡੀ ਸਟੇਟ ਨੂੰ, ਹਰੇਕ ਕੋਈ ਪੱਖ ਦੂਜੀਆਂ ਸਟੇਟਾਂ ਦੇ ਬਰਾਬਰ ਸਾਨੂੰ ਪੱਖ ਨਹੀਂ ਮਿਲ ਰਿਹਾ। ਦੇਖੋ ਜੀ, ਇਹੀ ਉਹ ਭਗਵੰਤ ਮਾਨ ਮਾਨ ਸਰਕਾਰ ਆ ਜਿਹੜੀ ਇਸ ਸੱਤਾ ਵਿੱਚ ਆਉਣ ਤੋਂ ਪਹਿਲਾਂ ਧਰਨੇ ਮੁਜ਼ਾਹਰੇ ਲਾਉਂਦੀ ਹੁੰਦੀ ਸੀ।
ਹੂੰ
ਸਭ ਤੋਂ ਵੱਧ ਜੇ ਧਰਨਿਆਂ ਵਾਲੀ ਸਰਕਾਰ ਆ, ਤੇ ਜੇ ਲੱਗੇ ਆ ਤਾਂ ਵੀ ਇਹਨਾਂ ਦੀ ਸਰਕਾਰ 'ਚ ਲੱਗੇ ਆ, ਤੇ ਜੇ ਇਹਨਾਂ ਨੇ ਲਾਏ ਆ ਉਹ ਵੀ ਨਿੱਕੀ ਜਿਹੀ ਗੱਲ ਹੁੰਦੀ ਸੀ ਉੱਥੇ ਹੀ ਇਹ ਧਰਨਾ ਲਾ ਕੇ ਬੈਠ ਜਾਂਦੇ ਸੀ। ਉਹੀ ਮੁੱਖ ਮੰਤਰੀ ਦੇ ਇਹਨਾਂ ਦੇ ਸਾਥੀ ਆ। ਦੂਸਰੀ ਗੱਲ ਬਾਈ ਜੀ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਇਹਨਾਂ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਆਖਿਆ ਸੀ ਵੀ ਅਸੀਂ ਉਸ ਤੋਂ ਬਾਅਦ ਆਪਣਾ ਗਰਦੌਰੀਆਂ ਕਰਾਇਆ ਕਰਾਂਗੇ, ਜਾਂ ਅਸੀਂ ਉਸ ਤੋਂ ਬਾਅਦ ਵੇਖਿਆ ਕਰਾਂਗੇ ਵੀ ਕਿੰਨਾ ਰਕਬੇ ਦਾ ਨੁਕਸਾਨ ਹੋਇਆ।
ਹੂੰ
ਜਿਵੇਂ ਬੀਤੇ ਪਿਛਲਾ ਸੀਜ਼ਨ ਸੀ ਕਣਕ ਦਾ, ਤੁਹਾਡੇ ਸਾਹਮਣੇ ਹੀ ਆ, ਫਿਰੋਜ਼ਪੁਰ ਦੇ ਪਿੰਡ ਹੋ ਗਏ ਤੇ ਫਰੀਦਕੋਟ ਜ਼ਿਲ੍ਹੇ ਦੇ ਪਿੰਡ, ਸਾਡੇ ਲਾਗਲੇ ਪਿੰਡ ਹੀ ਸਿਵੀਆਂ, ਕੋਠੇ ਰਾਮਸਰ, ਪੰਜਗਰਾਈ, ਇੱਥੋਂ ਦਾ ਰਕਬਾ ਢਿੱਲਵਾਂ ਕਲਾਂ, ਇੱਥੋਂ ਦਾ ਰਕਬਾ ਅੱਗ ਦੀ ਲਪੇਟ ਵਿੱਚ ਆਇਆ।
ਹੂੰ ਜੀ। ਹੂੰ
ਅੱਗ ਦੀ ਲਪੇਟ ਵਿੱਚ ਆਉਣ ਕਰਕੇ ਅਸੀਂ ਸਮੇਂ-ਸਮੇਂ ਤੇ ਸੰਧਵਾਂ ਸਾਹਿਬ ਨੂੰ ਵੀ ਮੰਗ ਪੱਤਰ ਦਿੱਤੇ, ਜਿਹੜੇ ਜਿਹੜੇ ਸਾਡੇ ਐਮ ਐਲ ਏ ਬਣਦੇ ਸੀ, ਐਸ ਡੀ ਐਮ ਬਣਦੇ ਸੀ, ਡੀ ਸੀ ਸਾਹਿਬ ਤੱਕ ਮੰਗ ਪੱਤਰ ਦਿੱਤੇ ਵੀ ਸਾਨੂੰ ਇਹਨਾਂ ਫਸਲਾਂ ਦਾ ਭਰਪਾਈ ਤਾਂ ਨਹੀਂ ਹੋ ਸਕਦੀ, ਜੇ ਆਪਾਂ ਆਖ ਦਈਏ ਵੀ ਚਲੋ ਇੱਕ ਜ਼ਖਮ ਤੇ ਮੱਲਮ ਲਾਉਣ ਵਾਲੀ ਗੱਲ ਹੁੰਦੀ ਹੈ, ਇੱਕ ਮੁਆਵਜ਼ਾ ਵੀ ਇੱਕ ਮੁਆਵਜ਼ਾ ਮਿਲ ਜੇ, ਜ਼ਖਮ ਤੇ ਮੱਲਮ ਲੱਗ ਜੇ।
ਹੂੰ ਜੀ ਜੀ
ਉਹ ਸਾਡਾ ਇਹਨਾਂ ਨੇ ਆਖਿਆ ਸੀ ਵੀ ਪੰਦਰਾਂ ਹਜ਼ਾਰ ਰੁਪਈਆ ਤੁਹਾਨੂੰ ਮੁਆਵਜ਼ਾ ਦੇਵਾਂਗੇ, ਉਹ ਹਜੇ ਤੱਕ ਨਹੀਂ ਆਇਆ। ਅਸੀਂ ਸਿਰਫ ਇੰਨੀ ਗੱਲ ਰੱਖਣੀ ਸੀ ਵੀ ਸੀ ਐਮ ਸਾਹਿਬ ਤੁਸੀਂ ਸੱਤਾ ਵਿੱਚ ਆਉਣ ਤੋਂ ਪਹਿਲਾਂ ਤਾਂ ਕਹਿੰਦੇ ਸੀ ਵੀ ਜਿਹੜੀ ਆਪਣਾ ਮਤਲਬ ਕਿ ਛਾਣਬੀਨ ਆ,
ਮੁਰਗੀ ਦਾ ਵੀ ਕਹਿੰਦੇ, ਮੁਰਗੀ ਦਾ ਵੀ ਦਿਆ ਕਰਾਂਗੇ ਅਸੀਂ ਤਾਂ ਮੁਆਵਜ਼ਾ।
ਹਾਂ ਹਾਂ, ਇਹਨਾਂ ਕਿਹਾ ਤਾਂ ਬਹੁਤ ਕੁਝ ਸੀ ਜੀ, ਤੇ ਹੁਣ ਆਪਾਂ ਨੂੰ ਪਤਾ ਹੀ ਹੈ ਖਰੀ ਕਿਹੜੀ ਗੱਲ ਤੇ ਉਤਰ ਰਹੇ ਆ, ਠੀਕ ਹੈ ਨਾ ਜੀ।
ਹਾਂ ਹਾਂ ਹਾਂ
ਇਹਨਾਂ ਨੇ ਕਿਹੜੀ ਕਿਹੜੀ ਜਿੰਨੇ ਇਹਨਾਂ ਨੇ ਵਾਅਦੇ ਕੀਤੇ ਕਿਸੇ ਇੱਕ ਤੇ ਸਟੈਂਡ ਨਹੀਂ ਰੱਖਿਆ ਇਹਨਾਂ ਨੇ। ਜਿੰਨੇ ਰਾਤ ਨੂੰ ਇਹ ਬਿਆਨ ਦੇ ਦਿੰਦੇ ਆ, ਤੜਕੇ ਨੂੰ ਫੇਰ ਉਹ ਯੂ ਟਰਨ ਲੈ ਲੈਂਦੇ ਆ। ਕੋਈ ਸੁਬਾਹ ਆਖਦੇ ਆ, ਰਾਤ ਨੂੰ ਫੇਰ ਉਹ ਤੇ ਯੂ ਟਰਨ ਲੈ ਲੈਂਦੇ ਆ। ਸੋ ਇਹ ਸਰਕਾਰ ਇਸ ਤਰੀਕੇ ਨਾਲ ਇੱਕ ਸਰਕਸ ਬਣ ਚੁੱਕੀ ਹੈ ਜੀ।
ਜੀ।
ਇਹ ਸਰਕਸ ਬਣ ਚੁੱਕੀ ਹੈ, ਕਦੇ ਕਿਸਾਨਾਂ ਨੂੰ ਚੱਕ ਲਿਆ, ਕਦੇ ਕਿਸੇ ਹੋਰ ਵਰਗ ਨੂੰ ਚੱਕ ਲਿਆ। ਕੋਈ ਵੀ ਵਰਗ, ਇਹ ਨਹੀਂ ਇਕੱਲਾ ਕਿਸਾਨ ਤਬਕਾ, ਨਾ ਵਪਾਰੀ ਵਰਗ, ਨਾ ਮਜ਼ਦੂਰ ਵਰਗ, ਕੋਈ ਵੀ ਤਬਕਾ ਇਹ ਸਰਕਾਰ ਵਿੱਚ ਆਪਦੀ ਆਵਾਜ਼ ਨਹੀਂ ਉਠਾ ਸਕਦਾ। ਨਾਲੇ ਇਹ ਉਹ ਸਰਕਾਰ ਹੈ ਜਿਹੜੀ ਧਰਨਿਆਂ ਵਿੱਚੋਂ ਨਿਕਲੀ ਹੋਈ ਸਰਕਾਰ ਆ। ਜੇ ਕੋਈ ਬੋਲਦਾ ਉਹਨੂੰ ਚੱਕ ਕੇ ਭਗਵੰਤ ਮਾਨ ਕਹਿੰਦੇ ਆ, ਮੈਂ ਤੁਹਾਡੇ ਵੱਲ ਬਹੁਤ ਸਬਰ ਸਮਾਂ ਵੇਖ ਲਿਆ, ਸਬਰ ਕਰ ਚੁੱਕਾ, ਜੇ ਨਾ ਹਟੋਗੇ ਤੇ ਧਮਕੀਆਂ ਤੱਕ ਇਹ ਉਤਰੇ ਆਉਂਦੇ ਆ।
ਹੂੰ ਹੂੰ
ਤੇ ਸਾਡੀਆਂ ਐਸਕੇਐਮ ਦੀਆਂ ਵੀ ਮੀਟਿੰਗਾਂ ਹੁੰਦੀਆਂ, ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਵੇਂ ਪਿਛਲੇ ਦਿਨਾਂ ਦੌਰਾਨ ਚੰਡੀਗੜ੍ਹ ਕੂਚ ਕਰਨਾ ਸੀ, ਉੱਥੇ ਵੀ ਸਾਨੂੰ ਐ ਘਰਾਂ 'ਚ ਡਿਟੇਨ ਕਰ ਲਿਆ ਗਿਆ।
ਹੂੰ
ਮੇਰੇ ਕਹਿਣ ਦਾ ਭਾਵ ਉੱਥੇ ਮੁੜ ਘੁੜ ਕੇ ਮੈਂ ਆਉਣਾ ਵੀ ਇੱਕ ਪਾਸੇ ਤਾਂ ਉਹੀ ਪਿੰਡ ਹੁੰਦਾ ਜਿੱਥੇ ਲੋਕ ਪੱਖੀ ਗੱਲਾਂ ਹੁੰਦੀਆਂ, ਲੋਕਾਂ ਦੇ ਪੱਖ ਦੀ ਗੱਲ ਹੁੰਦੀ ਆ, ਲੋਕਾਂ ਨੂੰ ਜਗਾਇਆ ਜਾਂਦਾ, ਕਿਸਾਨੀ ਹਿਤੈਸ਼ੀ, ਕਿਸਾਨੀ ਪੱਖ ਦੀ ਗੱਲ ਹੁੰਦੀ ਆ, ਤੇ ਉਹੀ ਪਿੰਡ ਹੁੰਦਾ ਜਿਹਦੇ ਦੂਜੇ ਕੋਨੇ ਤੇ ਨਸ਼ਾ ਵੀ ਵਿਕ ਰਿਹਾ।
ਹੂੰ ਹੂੰ ਉਹ ਨਹੀਂ ਦੀਂਦਾ ਪ੍ਰਸ਼ਾਸਨ, ਹਾਂ
ਉਹ ਉਹ ਨਹੀਂ ਦੀਂਦਾ, ਨਸ਼ਾ ਵੀ ਵਿਕ ਰਿਹਾ, ਉੱਥੇ ਹੀ ਚੋਰੀਆਂ ਹੋ ਰਹੀਆਂ, ਉਸੇ ਪਿੰਡਾਂ ਵਿੱਚ ਹੀ ਮੋਟਰਾਂ ਦੇ ਟਰਾਂਸਫਾਰਮ ਲੈ ਰਹੇ ਆ, ਉਸੇ ਪਿੰਡਾਂ ਵਿੱਚ ਹੀ ਮੋਟਰਾਂ ਦੀਆਂ ਕੇਬਲਾਂ ਲੈ ਰਹੀਆਂ।
ਹੂੰ ਹੂੰ
ਇਹਨਾਂ ਨੂੰ ਉਹ ਨਹੀਂ ਦਿਖਦੇ, ਇਹਨਾਂ ਨੂੰ ਸਿਰਫ ਕੀ ਦਿਖ ਜਾਂਦਾ ਆਹ ਕਿਸਾਨ ਆਗੂ ਜਾਂ ਜਿਹੜੇ ਲੋਕ ਪੱਖੀ ਗੱਲਾਂ ਕਰਦੇ ਆ, ਇਹਨਾਂ ਨੂੰ ਉਹ ਗੱਲਾਂ ਦਿਸ ਜਾਂਦੀਆਂ।
ਹੂੰ
ਸੋ ਮੈਂ ਦੁਬਾਰਾ ਫੇਰ ਮੁੱਖ ਮੰਤਰੀ ਮਾਨ ਨੂੰ ਅਪੀਲ ਕਰਦਾ, ਬੇਨਤੀ ਕਰਦੇ ਹਾਂ ਅਸੀਂ ਵੀ ਮਾਨ ਸਾਹਿਬ ਇਹਨਾਂ ਗੱਲਾਂ ਤੋਂ ਬਾਜ਼ ਆ ਜਾਓ, ਇਸ ਤੋਂ ਬਾਅਦ ਅਸੀਂ ਚੇਤਾਵਨੀ ਤੇ ਉਤਰੇ ਆਵਾਂਗੇ।
ਹੂੰ
ਕਿਸਾਨ ਤੁਹਾਡੇ ਤੋਂ ਬਹੁਤ ਔਖੇ ਆ, ਤੁਸੀਂ ਜ਼ਮੀਨੀ ਲੈਵਲ ਤੇ ਜੋ ਕਿਸਾਨਾਂ ਦਾ ਆ ਹੁਣ ਫੇਰ ਆਪਣਾ ਬਿਆਸ ਦਰਿਆ ਉਛਲਣ ਦੇ ਕਿਨਾਰੇ ਆਇਆ ਪਿਆ, ਸੋਲਾਂ ਪਿੰਡ ਫੇਰ ਡੁੱਬ ਚੁੱਕੇ ਹਨ, ਉਸ ਤੋਂ ਉਰਲੇ ਪਾਸੇ ਫੇਰ ਬੰਨ ਲੱਗ ਚੁੱਕੇ ਹਨ।
ਬਿਲਕੁਲ ਚੜ੍ਹਿਆ ਹੋਇਆ। ਹੂੰ ਹੂੰ
ਕੁਦਰਤ ਦੀ ਮਾਰ ਮੋਗੇ ਏਰੀਏ ਦੇ ਪਿੰਡਾਂ ਵਿੱਚ ਪੈ ਚੁੱਕੀ ਹੈ। ਆਪਾਂ ਨੂੰ ਪਿਛਲੇ ਦਿਨੀ ਜੋ ਆਪਣਾ ਮਾਨਸੂਨ ਪਾਉਣਾ ਆਈਆਂ ਉਹਨਾਂ ਦੇ ਤਹਿਤ ਵੀ ਕਿੰਨੇ ਪਿੰਡ ਫਸਲਾਂ ਤਬਾਹ ਹੋ ਗਈਆਂ, ਉਹ ਤੁਹਾਨੂੰ ਕਿਉਂ ਨਹੀਂ ਦਿਸ ਰਹੀਆਂ? ਤੁਹਾਨੂੰ ਇਕੱਲੇ ਕਿਸਾਨ ਆਗੂ ਹੀ ਕਿਉਂ ਦਿਸ ਰਿਹਾ ਡਿਟੇਨ ਕਰਨ ਲਈ?
ਹੂੰ ਹੂੰ
ਤੁਸੀਂ ਜਿੰਨਾ ਜ਼ੋਰ ਸਾਡੇ ਤੇ ਲਾ ਰਹੇ ਆ, ਉਹਨਾਂ ਕਿਤੇ ਇਹਨਾਂ ਚੀਜ਼ਾਂ ਸਾਥੋਂ ਅੱਧਾ ਹੀ ਇਹਨਾਂ ਚੀਜ਼ਾਂ ਤੇ ਲਾ ਲਓ, ਲੋਕ ਤੁਹਾਡੇ ਪ੍ਰਸ਼ਾਸਨ ਜਿਹੜਾ ਤੁਹਾਡਾ ਕਾਲ ਆ ਇਹਦੇ ਤੋਂ ਬਹੁਤ ਖੁਸ਼ ਹੋਣਗੇ। ਮੇਰੀ ਤਾਂ ਫੇਰ ਬੇਨਤੀ ਹੈ ਇਹਨਾਂ ਨੂੰ ਵੀ ਜੇ ਸਾਡੀਆਂ ਜਿਹੜੀਆਂ ਫਸਲਾਂ ਸੀ, ਅਸੀਂ ਤਾਂ ਇੰਨੀ ਗੱਲ ਕਰਨੀ ਸੀ ਵੀ ਮਾਨ ਸਾਹਿਬ ਤੁਸੀਂ ਆਖਿਆ ਸੀ ਮੁਰਗੀ ਦੇ ਮੁਰਗੀ ਦੇ ਪੈਸੇ ਦੇਵਾਂਗੇ, ਆਂਡੇ ਦੇ ਵੀ ਜੇ ਤੁਹਾਡਾ ਨੁਕਸਾਨ ਹੁੰਦਾ ਉਹਦੇ ਵੀ ਪੈਸੇ ਦੇਵਾਂਗੇ, ਤੇ ਸਾਡੀ ਯਾਰ ਜਿਹੜੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਸੀ, ਛੇ ਛੇ ਦੇਖੋ ਜੀ ਐਡਾ ਕਿਹਦਾ ਜਿਗਰਾ ਹੁੰਦਾ, ਛੇ ਮਹੀਨੇ ਖੁੱਲੇ ਆਸਮਾਨ ਥੱਲੇ ਤਾਰਿਆਂ ਦੀ ਛਾਵੇਂ ਫਸਲਾਂ ਬੰਦੇ ਨੇ ਪੁੱਤਾਂ ਵਾਂਗੂ ਪਾਲੀਆਂ, ਤੇ ਉਹਨਾਂ ਪੁੱਤਾਂ ਵਾਂਗੂ ਪਾਲੀਆਂ ਫਸਲਾਂ ਅੱਗ ਨਾਲ ਤਬਾਹ ਹੋ ਗਈਆਂ, ਕੋਈ ਫਸਲਾਂ ਪਾਣੀ ਨਾਲ ਤਬਾਹ ਹੋ ਗਈਆਂ, ਕੋਈ ਫਸਲਾਂ ਹੋਰ ਮਾਰ ਹੇਠਾਂ ਆ ਗਈਆਂ, ਗੜਿਆਂ ਦੀ ਮਾਰ ਹੇਠਾਂ ਆ ਗਈਆਂ।
ਹੂੰ ਜੀ ਜੀ। ਜੀ।
ਹੁਣ ਜਿਵੇਂ ਸੋਲਾਂ ਪਿੰਡ ਬਿਆਸ ਦਰਿਆ ਦੇ ਪਾਣੀ ਦੇ ਲੈਵਲ ਉੱਭਰ ਨਾਲ ਤਬਾਹ ਹੋ ਗਏ।
ਜੀ
ਵੀ ਇਹਨਾਂ ਚੀਜ਼ਾਂ ਦਾ ਮਾਨ ਸਾਹਿਬ ਤੁਹਾਨੂੰ ਰੱਖਣਾ, ਤੁਸੀਂ ਆਮ ਘਰ ਦੇ ਮੁੰਡੇ ਖਵਾਉਂਦੇ ਸੀ, ਤੇ ਆਹ ਜਿਹੜੇ ਅੱਜ ਕਿਸਾਨ ਆਗੂ ਨੂੰ ਤੁਸੀਂ ਟ੍ਰੇਨ ਕਰੀ ਜਾਂਦੇ ਆ, ਇਹ ਫਿਰ ਖਾਸ ਘਰਾਂ ਦੇ ਤਾਂ ਹੈ ਨਹੀਂ ਜੀ, ਇਹ ਵੀ ਆਮ ਘਰਾਂ ਦੇ ਹੀ ਆ।
ਹੂੰ
ਇਹ ਤੁਹਾਨੂੰ ਚੰਗੀ ਤਰ੍ਹਾਂ ਦੱਸ ਦੇਣਗੇ ਵੀ ਕਿਵੇਂ ਆਮ ਘਰਾਂ ਦਾ ਬ- ਬ- ਬੰਦਾ ਕਿਵੇਂ ਉਹਨੂੰ ਆਪਦਾ ਫਰਜ਼ ਅਦਾ ਕਰਨਾ ਆਉਂਦਾ। ਤੇ ਮੈਂ ਇੰਨੀ ਗੱਲ ਇੱਕ ਹੋਰ ਕਹਿਣੀ ਚਾਹੁੰਦਾ ਤੁਹਾਡੇ ਮ- ਮਾਧਿਅਮ ਰਾਹੀਂ, ਸਤਾਈ ਆ ਲੈਣ ਦੋ, ਜਿਵੇਂ ਇਹ ਕਹਿੰਦੇ ਸੀ ਨਾ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿੱਧਰ ਸੇ ਚਲਾ ਹੋਤਾ ਹੈ, ਫਿਰ ਮਾਨ ਸਾਹਿਬ ਹੋਣੀ ਤੁਹਾਡੇ ਨਾਲ ਵੀ ਉਹੀ ਆ।
ਹੂੰ ਹੂੰ ਜੀ
ਆਪਦੀ ਗੱਡੀ 'ਚ ਇੱਕ ਇੱਕ ਘਰ ਦਾ ਕੁੜਤਾ ਪਜਾਮਾ ਐਕਸਟਰਾ ਰੱਖਿਆ ਕਰੋ, ਰੇਸ ਤੁਹਾਡੀ ਵੀ ਚੈੱਕ ਹੋਣੀ ਆ ਸਤਾਈ 'ਚ।
ਜੀ ਜੀ। ਬਾਈ ਜੀ, ਕਿਵੇਂ ਦੇਖਦੇ ਹੋ, AamAadmiParty ਨੇ ਪ੍ਰਚਾਰ ਕੀਤਾ ਕਿ ਆਮ ਲੋਕਾਂ ਦੀ ਸਰਕਾਰ ਆ, ਕਹਿੰਦੇ ਸੱਥਾਂ 'ਚੋਂ ਚੱਲਿਆ ਕਰੂ, ਪਰ ਅੱਜ ਸੀਐਮ ਮਾਨ ਨੇ ਆਉਣਾ ਸੀ, ਆਮ ਘਰਾਂ ਦਾ ਮੁੰਡਾ ਸੀ, ਮਾਸਟਰ ਦੇ ਮੁੰਡੇ ਨੇ ਆਉਣਾ ਸੀ, ਮਹਿੰਦਰ ਮਾਸਟਰ ਦੇ ਮੁੰਡੇ ਨੇ ਸ਼ਹਿਰ ਜਾਮ ਕਰਤਾ, ਤੁਹਾਡੇ ਪਿੰਡ ਦਾ ਕਿਸਾਨ ਆਗੂ ਚੱਕ ਕੇ ਥਾਣੇ ਲੈ ਗਏ ਰਾਤ। ਕਿਵੇਂ ਦੇਖਦੇ ਹੋ ਸਾਰੀ ਗੱਲਬਾਤ ਨੂੰ?
ਬਾਈ ਜੀ, ਬਹੁਤ ਮਾੜੀ ਗੱਲ ਹੈ ਇਹ ਜੀ, ਸਰਕਾਰ ਸ਼ਰੇਆਮ ਧੱਕਾ ਕਰ ਰਹੀ ਹੈ।
ਹੂੰ
ਦੇਖੋ ਵੀ ਇਹ ਕਿਹੜਾ ਸਾਡੇ ਲਈ ਇਹ ਤੁਰੇ ਫਿਰਦੇ ਆ ਕਿਸਾਨਾਂ ਲਈ, ਅਤੇ ਜੇ ਕਿਸਾਨਾਂ ਨੂੰ ਕਿਸਾਨਾਂ ਦੀ ਗੱਲ ਕਰਨ ਤੋਂ ਰੋਕਿਆ ਜਾਊਗਾ ਤਾਂ ਫਿਰ ਉੱਥੇ ਗੱਲ ਜੇ ਸੁਣਨ ਵਾਲੇ ਹੈ ਨਹੀਂ ਗਾ ਤਾਂ ਗੱਲ ਕਹਿਣਗੇ ਕਿਹਨੂੰ ਜੀ ਇਹ।
ਜੀ। ਹੂੰ ਜੀ ਜੀ
ਅਸੀਂ ਤਾਂ ਇਹ ਕਹਿੰਦੇ ਹਾਂ ਵੀ ਸਰਕਾਰਾਂ ਨੂੰ ਗੱਲਾਂ ਹੋਰ ਕਰਦੇ ਆ ਬਣਨ ਵੇਲੇ ਵੀ ਅਸੀਂ ਆਮ ਘਰਾਂ ਦੇ ਹਾਂ, ਅਤੇ ਫਿਰ ਉਹ ਗੱਲਾਂ ਆਮ ਰਹਿੰਦੀਆਂ ਨਹੀਂ ਜੀ, ਫਿਰ ਉਹ ਬਹੁਤ ਖਾਸ ਗੱਲਾਂ ਬਣ ਜਾਂਦੀਆਂ ਉਹਨਾਂ ਦੀਆਂ।
ਜੀ। ਹੂੰ
ਅਤੇ ਇਸ ਕਰਕੇ ਵੀ ਅਸੀਂ ਤਾਂ ਨਹੀਂ ਇਹ ਗੱਲ ਕਹਿੰਦੇ ਵੀ ਸਰਕਾਰ।
ਉਹ ਤਾਂ ਕਹਿੰਦੇ ਉਹ ਤਾਂ ਕਹਿੰਦੇ ਸਤਾਈ ਦੇ ਵਿੱਚ ਦੁਬਾਰਾ ਸਰਕਾਰ ਕਹਿੰਦੇ ਰਿਪੀਟ ਹੋਣੀ ਆ AamAadmiParty ਦੀ ਸਰਕਾਰ। ਕੀ ਲੱਗਦਾ ਵੀ ਫਿਰ ਜਿਸ ਤਰ੍ਹਾਂ ਚੱਲ ਰਿਹਾ ਵੀ ਰਿਪੀਟ ਹੋਊਗੀ ਸਰਕਾਰ?
ਦੇਖੋ, ਇਹ ਤਾਂ ਲੋਕ ਫੈਸਲਾ ਕਰਨਗੇ ਜੀ, ਅਸੀਂ ਤਾਂ ਲੋਕਾਂ ਤੋਂ ਤਾਂ ਇਹੀ ਸੁਣ ਰਹੇ ਹਾਂ ਵੀ ਇਹਨਾਂ ਦੇ ਛਿੱਤਰ ਹੀ ਪੈਣਗੇ।
ਹਾਂ
ਮੈਨੂੰ ਨਹੀਂ ਲੱਗਦਾ ਵੀ ਇਹਨਾਂ ਨੂੰ ਅਗਾਂਹ ਲੋਕ ਚੁਣਨਗੇ, ਕਿਉਂਕਿ ਲੋਕਾਂ ਦੇ ਕੰਮ ਤਾਂ ਕੋਈ ਕੀਤੇ ਨਹੀਂ ਇਹਨਾਂ ਨੇ ਜੀ, ਕੋਈ ਵਾਅਦਾ ਕੋਈ ਵੀ ਪੂਰਾ ਨਹੀਂ ਕੀਤਾ।
ਹੂੰ ਜੀ।
ਬੁੜੀਆਂ ਦਾ ਕੋਈ ਇੱਕ ਹਜ਼ਾਰ ਨਹੀਂ ਦਿੱਤਾ, ਨਾ ਕੋਈ ਕਿਸਾਨਾਂ ਦੇ।
ਹਾਂ
ਹੁਣ ਸਾਡੇ ਪਿੰਡਾਂ ਦੇ ਵਿੱਚ ਅੱਗ ਲੱਗ ਗਈ ਸੀ, ਕੋਈ ਗਿਰਦੌਰੀ ਕਹਿੰਦੇ ਸੀ ਕਰਾਂ ਬਿਨਾਂ ਦੇਵਾਂਗੇ, ਕੁਛ ਨਹੀਂ ਇਹਨਾਂ ਨੇ ਦਿੱਤਾ ਜੀ।
ਜੀ। ਗਰਦੌਰੀ ਤੋਂ ਮੁਆਵਜ਼ਾ ਆ ਜਾਇਆ ਕਰੂ। ਹਾਂ।
ਲੋਕੀ ਪਿੱਟ ਕੇ ਮਰ ਗਏ, ਨਹੀਂ ਕੁਛ ਮਿਲਿਆ ਜੀ।
ਕੀ ਲੱਗਦਾ ਬਾਈ ਜੀ ਵੀ ਜਿਵੇਂ ਜਿਵੇਂ ਸਮਾਂ ਲੰਘਦਾ ਜਾ ਰਿਹਾ, ਦਸ ਮਹੀਨੇ ਦਾ ਸਮਾਂ ਰਹਿ ਗਿਆ, ਉਸ ਤੋਂ ਬਾਅਦ ਚੋਣ ਜਾਬਤਾ ਲੱਗ ਜਾਣਾ, ਇਲੈਕਸ਼ਨਾਂ ਦੇ ਵਿੱਚ ਫਿਰ ਉਹੀ ਤਾਂ ਨਹੀਂ ਕੰਮ ਚੱਲਣਾ ਜਿਵੇਂ ਯਾਦਵਿੰਦਰ ਨੇ ਕਿਹਾ ਵੀ ਡਲਾ ਤੋਂ ਡਲਾ ਹੋਤਾ ਹੈ, ਕਿੱਧਰ ਸੇ ਚਲਾ ਹੋਤਾ ਹੈ?
ਤੁਹਾਨੂੰ ਦੱਸਿਆ ਜੀ, ਲੋਕ ਫੈਸਲਾ ਕਰਨਗੇ ਜੀ ਵੀ ਲੋਕਾਂ ਦੀ ਆਵਾਜ਼ ਸੀ। ਲੋਕਾਂ ਨੇ ਦੇਖੋ ਜੇ ਦੂਜੀਆਂ ਪਾਰਟੀਆਂ ਨੂੰ ਪਾਸੇ ਕਰਨ ਜਾਣਦੇ ਆ ਤਾਂ ਇਹ ਵੀ ਤਾਂ ਪਾਸੇ ਕੀਤੀ ਜਾ ਸਕਦੀ ਹੈ, ਇਹ ਨਹੀਂ ਹੈਗਾ। ਇਹ ਤਾਂ ਲੋਕਾਂ ਦਾ ਫੈਸਲਾ ਜੀ, ਲੋਕੀ ਜੋ ਕਰਨਗੇ ਅਸੀਂ ਲੋਕਾਂ ਦੇ ਨਾਲ ਹੀ ਆ ਜੀ, ਉਹ ਤਾਂ ਸਾਹਮਣੇ ਆਜੂ ਸਭ ਦੇ ਤੁਹਾਡੇ।
ਹੂੰ ਹੂੰ ਜੀ। ਹੂੰ ਜੀ।
ਹਾਂਜੀ।